ਇੱਕ ਵੀਰ ਬਚਨ ਕਰ ਰਿਹਾ ਸੀ, ਕਹਿੰਦੇ ਇੱਕ ਬੱਚਾ ਸੀ, ਉਹਨੇ ਪੇਪਰ 'ਚ ਇੱਕ ਅੱਖਰ ਵੀ ਨਹੀਂ ਲਿਖਿਆ ਤੇ ਜਦੋਂ ਰਿਜ਼ਲਟ ਆਇਆ ਤੇ ਉਹ ਬੱਚਾ ਫੇਲ ਹੋ ਰਿਹਾ ਏ, ਪਰ ਉਹਦੀ ਜਿਹੜੀ ਪ੍ਰਿੰਸੀਪਲ ਸੀ ਨਾ, ਉਹਨੂੰ ਉਹ ਕਹਿੰਦੇ ਜੀ ਇਹਨੇ ਤੇ ਕੀਤਾ ਹੀ ਕੁਝ ਨਹੀਂ ਹੈ। ਕਾਫੀ ਸਮਾਂ ਸੋਚ ਸੋਚ ਕੇ ਨਾ ਕਹਿੰਦੇ ਇਹਦਾ ਹਾਜ਼ਰੀ ਰਜਿਸਟਰ ਲਿਆਓ। ਜਦੋਂ ਹਾਜ਼ਰੀ ਵੇਖੀ ਤੇ ਉਹਦੇ ਉੱਤੇ ਵੇਖਿਆ ਵੀ ਉਹ ਐਤਵਾਰ ਵੀ ਆਉਂਦਾ ਰਿਹਾ। ਉਹਨਾਂ ਆਖਿਆ ਵੀ ਐਤਵਾਰ ਕਿਉਂ? ਕਹਿੰਦੇ ਉਹ ਇੰਨਾ ਕੁ ਭਾਵਨਾ ਵਾਲਾ ਸੀ, ਜਦੋਂ ਛੁੱਟੀ ਹੁੰਦੀ ਸੀ ਉਸ ਦਿਨ ਸਾਰੇ ਸਕੂਲ ਦੇ ਬੂਟਿਆਂ ਨੂੰ ਪਾਣੀ ਪਾਉਣਾ ਤੇ ਸਕੂਲ ਦੀ ਸਫਾਈ ਕਰਨੀ। ਤੇ ਉਹਨੇ ਵੇਖਿਆ ਤੇ ਕਹਿਣ ਲੱਗੇ ਇੱਕ ਅੱਧਾ ਤੇ ਆਪਾਂ ਚਲਾ ਜਾਈਦਾ ਏ, ਜਦੋਂ ਹੱਥ 'ਚ ਕਲਮ ਹੋਵੇ ਨਾ, ਇੱਕ ਅੱਧਾ ਜਿਹਨੂੰ ਕਹਿੰਦੇ ਜੇ ਕਿਲੋ ਸਬਜ਼ੀ ਲਈ ਆ ਤੇ ਨਾਲ ਧਨੀਆ ਫ੍ਰੀ ਮਿਲ ਜਾਂਦਾ ਨਾ। ਤੇ ਮਹਾਰਾਜ ਸਾਹਿਬ ਕਿਰਪਾ ਕਰਨ, ਉਹ ਪ੍ਰਿੰਸੀਪਲ ਨੇ ਵੇਖਿਆ, ਕਹਿੰਦੇ ਅੱਖਰ ਭਾਵੇਂ ਕੋਈ ਨਹੀਂ ਆਉਂਦਾ ਪਰ ਇਹਨੂੰ ਮੈਂ ਪਿੱਛੇ ਨਹੀਂ ਰਹਿਣ ਦੇਣਾ, ਇਹਨੇ ਹਾਜ਼ਰੀ ਪੱਕੀ ਦਿੱਤੀ ਹੈ। ਉਹਨਾਂ ਬੜਾ ਸੋਹਣਾ ਬਚਨ ਮੈਨੂੰ ਲੱਗਾ, ਕਹਿੰਦੇ ਜਿਹੜੇ ਰੋਜ਼ ਸੰਗਤ ਵਿੱਚ ਹਾਜ਼ਰੀ ਭਰਦੇ, ਭਾਵੇਂ ਬਾਣੀ ਆਉਂਦੀ ਜਾਂ ਨਹੀਂ ਆਉਂਦੀ, ਕਥਾ ਸਮਝ ਆਉਂਦੀ ਜਾਂ ਨਹੀਂ ਆਉਂਦੀ, ਜਿਹੜਾ ਤੁਸੀਂ ਰੋਜ਼ ਹਾਜ਼ਰ ਰਹਿੰਦੇ ਆ, ਕਿਤੇ ਮੇਰੇ ਗੁਰੂ ਅਰਜਨ ਸਾਹਿਬ ਨੂੰ ਤਰਸ ਆ ਗਿਆ ਤੇ ਉਹਨੇ ਇੰਨੇ 'ਚ ਹੀ ਆਪਾਂ ਨੂੰ ਪਾਸ। ਇੱਕ ਵੀਰ ਬਚਨ ਕਰ ਰਿਹਾ ਸੀ, ਕਹਿੰਦੇ।